ਨੈਸ਼ਨਲ ਹਾਈਵੇ ਬਣ ਰਿਹਾ ਜੀ ਸੱਤ ਸੌ ਚੁਰੰਜਾ ਏ, ਜਿਹਦੇ ਵਿੱਚ ਇੱਕ ਪਟਵਾਰੀ ਹੈ ਨਵਦੀਪ ਕੁਮਾਰ, ਇਹਨਾਂ ਨੇ ਕੁਝ ਗਲਤ ਅਦਾਇਗੀਆਂ ਕੀਤੀਆਂ ਨੇ। ਇਹ ਆਦਰਮਾਨ ਵਿਖੇ ਤਾਇਨਾਤ ਸੀ। ਜਿਸ ਏਰੀਏ ਦੇ ਵਿੱਚੋਂ ਨੈਸ਼ਨਲ ਹਾਈਵੇ ਬਣ ਰਿਹਾ, ਉਸ ਏਰੀਏ ਦੇ ਵਿੱਚ ਸਰਕਾਰੀ ਜ਼ਮੀਨ ਸੀ, ਜਿਸ ਦੀ ਇਹਨਾਂ ਨੇ ਗਲਤ ਇੰਤਕਾਲ ਕਰਕੇ ਇੱਕ ਦਿਲਖੁਸ਼ ਕੁਮਾਰੀ ਦੇ ਨਾਮ ਤੇ ਇੱਕ ਕਰੋੜ ਤੇ ਕੁਝ ਚੌਂਹਠ ਹਜ਼ਾਰ ਰੁਪਏ ਦੀ ਰਾਸ਼ੀ ਗਲਤ ਅਦਾਇਗੀ ਕਰਕੇ ਉਹਨਾਂ ਦੇ ਨਾਮ ਤੇ ਟ੍ਰਾਂਸਫਰ ਕਰ ਦਿੱਤੀ, ਜਿਹਦੇ ਤੇ ਪਰਚਾ ਦਰਜ ਕੀਤਾ ਗਿਆ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਮੋਗਾ ਵਿੱਚ ਪੈਂਦੇ ਧਰਮਕੋਟ ਦੇ ਅਧੀਨ ਆਉਂਦੇ ਪਿੰਡ ਆਦਮਪੁਰ ਦੇ ਵਿੱਚ ਦੀ ਲੰਘਦੇ ਹਾਈਵੇ ਵਿੱਚ ਆਈ ਸਰਕਾਰੀ ਜ਼ਮੀਨ ਨੂੰ ਧੋਖਾਧੜੀ ਕਰਕੇ ਉਸ ਦੀ ਮੁਆਵਜ਼ਾ ਰਾਸ਼ੀ ਹੜੱਪ ਗਏ ਪਟਵਾਰੀ ਅਤੇ ਉਸ ਦੇ ਸਹਿਯੋਗੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਸਾਲ ਦੋ ਹਜ਼ਾਰ ਬਾਈ ਵਿੱਚ ਡੀਸੀ ਮੋਗਾ ਨੂੰ ਪਤਾ ਲੱਗਾ ਸੀ ਕਿ ਛੇ ਕਨਾਲ ਸੋਲਾਂ ਮਰਲੇ ਸਰਕਾਰੀ ਜ਼ਮੀਨ ਨੂੰ ਪਟਵਾਰੀ ਨਵਦੀਪ ਸਿੰਘ ਨੇ ਆਪਣੇ ਸਾਥੀ ਪਟਵਾਰੀ ਅਤੇ ਨਾਇਬ ਤਹਿਸੀਲਦਾਰ ਦੇ ਜਾਅਲੀ ਦਸਤਖਤ ਕਰਕੇ ਆਪਣੀ ਜਾਣਕਾਰ ਦਿਲਕਸ਼ ਕੁਮਾਰੀ ਦੇ ਨਾਂ ਉੱਪਰ ਟਰਾਂਸਫਰ ਕਰ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਜ਼ਮੀਨ ਦਾ ਮੁਆਵਜ਼ਾ ਇੱਕ ਕਰੋੜ ਪੈਂਹਠ ਹਜ਼ਾਰ ਸੱਤ ਸੌ ਚੌਵੀ ਰੁਪਏ ਜਾਰੀ ਕਰਵਾ ਕੇ ਖਾਤੇ ਵਿੱਚ ਜਮ੍ਹਾਂ ਕਰਵਾ ਲਏ ਗਏ ਸਨ। ਜਦੋਂ ਇਸ ਸਾਰੇ ਮਾਮਲੇ ਦੀ ਜਾਂਚ ਹੋਈ ਤਾਂ ਮੋਗਾ ਦੇ ਡੀਸੀ ਨੇ ਦੋਸ਼ੀਆਂ ਉੱਪਰ ਕਾਰਵਾਈ ਕਰਨ ਲਈ ਥਾਣਾ ਧਰਮਕੋਟ ਨੂੰ ਲਿਖ ਦਿੱਤਾ, ਜਿਸ ਤੋਂ ਬਾਅਦ ਧਰਮਕੋਟ ਪੁਲਿਸ ਨੇ ਦੋਸ਼ੀ ਪਟਵਾਰੀ ਅਤੇ ਉਸ ਦੀ ਜਾਣ ਪਛਾਣ ਵਾਲੀ ਮਹਿਲਾ ਖਿਲਾਫ ਧਾਰਾ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਪੁਲਿਸ ਨੇ ਇਸੇ ਪੁਲਿਸ ਨੇ ਇਸ ਮਾਮਲੇ ਵਿੱਚ ਮੁਲਜ਼ਮ ਪਟਵਾਰੀ ਨਵਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਮਹਿਲਾ ਦਿਲਕੁਸ਼ ਕੁਮਾਰੀ ਦੀ ਭਾਲ ਕੀਤੀ ਜਾ ਰਹੀ ਹੈ। ਸੋ ਇਸ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਡੀਸੀ ਸਾਹਿਬ ਵੱਲੋਂ ਇੱਕ ਹੁਕਮ ਹੋਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕੁਝ ਅਧਿਕਾਰੀਆਂ ਤੇ ਮਹਿਕਮੇ ਵਿੱਚ ਫਰਾਡ ਕਰਕੇ ਸਰਕਾਰੀ ਪੈਸੇ ਨੂੰ ਗਲਤ ਅਦਾਇਗੀਆਂ ਕਰਨ ਤੇ ਪਰਚਾ ਦਰਜ ਕਰਨ ਦੀ ਉਹਨਾਂ ਨੇ ਹੁਕਮ ਦਿੱਤਾ ਸੀ, ਜਿਸ ਤੇ ਅਸੀਂ ਪਰਚਾ ਦਰਜ ਕੀਤਾ। ਇੱਕ ਨੈਸ਼ਨਲ ਹਾਈਵੇ ਬਣ ਰਿਹਾ ਜੀ ਸੱਤ ਸੌ ਚੁਰੰਜਾ ਏ, ਜਿਹਦੇ ਵਿੱਚ ਇੱਕ ਪਟਵਾਰੀ ਹੈ ਨਵਦੀਪ ਕੁਮਾਰ, ਇਹਨਾਂ ਨੇ ਕੁਝ ਗਲਤ ਅਦਾਇਗੀਆਂ ਕੀਤੀਆਂ ਨੇ। ਇਹ ਆਦਰਮਾਨ ਵਿਖੇ ਤਾਇਨਾਤ ਸੀ। ਜਿਸ ਏਰੀਏ ਦੇ ਵਿੱਚੋਂ ਨੈਸ਼ਨਲ ਹਾਈਵੇ ਬਣ ਰਿਹਾ, ਉਸ ਏਰੀਏ ਦੇ ਵਿੱਚ ਸਰਕਾਰੀ ਜ਼ਮੀਨ ਸੀ, ਜਿਸ ਦੀ ਇਹਨਾਂ ਨੇ ਗਲਤ ਇੰਤਕਾਲ ਕਰਕੇ ਇੱਕ ਦਿਲਖੁਸ਼ ਕੁਮਾਰੀ ਦੇ ਨਾਮ ਤੇ ਇੱਕ ਕਰੋੜ ਤੇ ਕੁਝ ਚੌਂਹਠ ਹਜ਼ਾਰ ਰੁਪਏ ਦੀ ਰਾਸ਼ੀ ਗਲਤ ਅਦਾਇਗੀ ਕਰਕੇ ਉਹਨਾਂ ਦੇ ਨਾਮ ਤੇ ਟ੍ਰਾਂਸਫਰ ਕਰ ਦਿੱਤੀ, ਜਿਹਦੇ ਤੇ ਪਰਚਾ ਦਰਜ ਕੀਤਾ ਗਿਆ।
ਇਹ ਕਿੰਨੇ ਜਣਿਆਂ ਤੇ ਪਰਚਾ ਦਰਜ ਹੋਇਆ ਜੀ ਔਰ ਕਿਹੜੀ ਧਾਰਾ ਦੇ ਤਹਿਤ ਹੋਇਆ?
ਚਾਰ ਸੌ ਵੀਹ ਮੁੱਢਲੀ ਧਾਰਾ ਹੈ ਜੀ ਤੇ ਸਰਕਾਰੀ ਦਸਤਾਵੇਜ਼ਾਂ ਨਾਲ ਛੇੜਛਾੜ ਅਤੇ ਦੋ ਵਿਅਕਤੀ, ਇੱਕ ਨਵਦੀਪ ਕੁਮਾਰ ਤੇ ਇੱਕ ਦਿਲਖੁਸ਼ ਕੁਮਾਰੀ, ਮੁੱਢਲੇ ਆਧਾਰ ਤੇ ਇਹਨਾਂ ਦੋਵਾਂ ਤੇ ਹੀ ਪਰਚਾ ਦਰਜ
ਇਹਨਾਂ ਦੋਨਾਂ ਦਾ ਆਪਸ ਵਿੱਚ ਰਿਲੇਸ਼ਨ ਕੀ ਹੈ ਜੀ, ਪਟਵਾਰੀ ਦਾ ਤੇ ਦਿਲਖੁਸ਼ ਕੁਮਾਰੀ ਦਾ?
ਹੈ। ਡਾਇਰੈਕਟ ਤੌਰ ਤੇ ਇਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈ। ਇਹਦੇ ਇੱਕ ਦੋਸਤ ਦੀ ਜਾਣਕਾਰ ਦੱਸੀ ਜਾਂਦੀ ਹੈ ਦਿਲਖੁਸ਼ ਕੁਮਾਰੀ।
ਤੇ ਸਰ, ਇਹ ਅਮਾਉਂਟ ਜਿਹੜੀ ਹੈ, ਮੁਆਵਜ਼ਾ ਮਿਲਿਆ ਸੀ ਜਿਹੜਾ ਜ਼ਮੀਨ ਦਾ ਉਹ ਹੈ?
ਜੀ।
ਕਿੰਨੀ ਜ਼ਮੀਨ ਹੈ ਟੋਟਲ ਇਹ?
ਇਹ ਛੇ ਕਨਾਲ ਤੇ ਅਠਾਰਾਂ ਮਰਲੇ ਜ਼ਮੀਨ ਹੈ।
ਇਹਦਾ ਮੁਆਵਜ਼ਾ ਅਹ, ਕਿੰਨਾ ਬਣਦਾ ਜੀ?
ਇੱਕ ਕਰੋੜ ਪੈਂਹਠ ਹਜ਼ਾਰ ਤੇ ਕੁਝ ਰੁਪਏ ਬਣਦੇ ਆ ਜੀ।
ਤੇ ਜ਼ਮੀਨ ਦਾ ਇੰਤਕਾਲ ਕੀਤਾ ਗਿਆ ਜੀ ਸਰਕਾਰੀ ਜ਼ਮੀਨ ਦਾ ਦਿਲਖੁਸ਼ ਕੁਮਾਰੀ ਦੇ ਨਾਮ ਤੇ?
ਇਹ ਜਿਹੜੀ ਜ਼ਮੀਨ ਹੈ, ਇਹਦਾ ਇੰਤਕਾਲ ਕਰਨਾ ਬਣਦਾ ਨਹੀਂ ਸੀ ਕਿਉਂਕਿ ਇਹ ਸਰਕਾਰੀ ਜ਼ਮੀਨ ਸੀ। ਜਦੋਂ ਇਸ ਦਾ ਇੰਤਕਾਲ ਕਰ ਦਿੱਤਾ ਤਾਂ ਮਹਿਕਮੇ ਦੇ ਕੁਝ ਅਧਿਕਾਰੀਆਂ ਨੂੰ ਸ਼ੱਕ ਹੋਇਆ, ਜਿਨ੍ਹਾਂ ਨੇ ਇਹਦੀ ਜਾਂਚ ਬਿਠਾ ਦਿੱਤੀ। ਜਿਹੜੇ ਸਾਈਨ ਵਗੈਰਾ ਕੀਤੇ ਹੋਏ ਨੇ ਪਟਵਾਰੀ ਦੇ, ਕਾਨੂੰਗੋ ਦੇ ਅਤੇ ਮਾਲ ਅਧਿਕਾਰੀਆਂ ਦੇ, ਉਹਨਾਂ ਦੀ ਫੋਰੈਂਸਿਕ ਲੈਬ ਦੇ ਵਿੱਚ ਚੈਕਿੰਗ ਵਾਸਤੇ ਭੇਜੇ ਗਏ ਸਿਗਨੇਚਰ, ਉਹ ਜਾਅਲੀ ਪਾਏ ਗਏ, ਜਿਸ ਤੇ ਉਸ ਤੋਂ ਬਾਅਦ ਇੰਤਕਾਲ ਪਾਸ ਹੋਣਾ ਨਹੀਂ ਸੀ ਬਣਦਾ। ਨਵਦੀਪ ਨੇ, ਪਟਵਾਰੀ ਨੇ ਇਹ ਗਲਤ ਆਧਾਰ ਤੇ ਉਹ ਵੈਰੀਫਾਈ ਕਰ ਦਿੱਤੇ ਅਤੇ ਜਿਹੜੀ ਰਾਸ਼ੀ ਸੀ ਉਹ ਦਿਲਖੁਸ਼ ਕੁਮਾਰੀ ਦੇ ਅਕਾਊਂਟ 'ਚ ਟ੍ਰਾਂਸਫਰ ਕਰ ਦਿੱਤੀ।
ਅਰੈਸਟ ਹੋਈ ਹੈ ਕੋਈ?
ਜੀ, ਨਵਦੀਪ ਦੀ ਅਰੈਸਟ ਹੋ ਗਈ ਹੈ ਜੀ ਪਟਵਾਰੀ ਦੀ।
ਔਰ ਦਿਲਖੁਸ਼ ਕੁਮਾਰੀ?
ਦਿਲਖੁਸ਼ ਕੁਮਾਰੀ ਦੀ ਅਰੈਸਟ ਲਈ ਅਸੀਂ ਯਤਨ ਕਰ ਰਹੇ
सर, इस मामले में तो ये दोनों ही है कि इसके साथ और भी कोई है?
ਹਾਂ। ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹਾਲੇ ਨਹੀਂ ਦੱਸ ਪਾਊਂਗਾ।